ਵੇਖੋ, ਸੋਹਣੀ ਜਿਹੀ ਗੱਲ ਕਹਿੰਦੇ ਨੇ, ਕਹਿੰਦੇ ਨੇ, ਮਾਤ ਪਿਤਾ ਬਨਿਤਾ ਸੁਤ ਸੰਪਤ ਅੰਤ ਨ ਚਲਤ ਸੰਘਾਤ। ਓਏ ਕਹਿਤ ਕਬੀਰ ਰਾਮ ਭਜ ਬਉਰੇ, ਓ ਸ਼ਦਾਈਆ, ਤੂੰ ਮਾਤਾ ਪਿਤਾ ਦੇ ਮੋਹ ਚ ਆ ਕੇ, ਇਸਤਰੀ ਦੇ ਮੋਹ ਚ ਆ ਕੇ, ਬੱਚਿਆਂ ਦੇ ਮੋਹ ਚ ਆ ਕੇ, ਤੂੰ ਧਨ ਮਾਇਕੀ ਪਦਾਰਥ ਮੋਹ ਚ ਆ ਕੇ ਉਹ ਸਾਧ ਸੰਗਤ ਛੱਡ ਛੱਡੀ ਆ। ਓ ਬਉਰਿਆ ਸ਼ਦਾਈਆ। ਹੁਣ ਇੱਥੇ ਆਖਿਆ ਸ਼ਦਾਈ ਸਾਧ ਸੰਗਤ ਚ। ਹੁਣ ਆਖਿਆ, ਹੁਣ ਆਖਿਆ ਸਾਧ ਸੰਗਤ ਚ। ਮੋਹ ਮੈਂ ਅਰਜ਼ ਕਰਦਾ ਸਾਂ ਪਿਆ, ਕੋਈ ਮਾੜਾ ਨਹੀਂ ਸਾਧ ਸੰਗਤ ਜੀ। ਰੱਜ ਕੇ ਕਰਿਆ ਕਰੋ ਕੰਮ, ਰੱਜ ਕੇ ਕਰਿਆ ਕਰੋ, ਰੱਜ ਕੇ ਕਰਿਆ ਕਰੋ। ਜਾਇਦਾਦਾਂ ਬਣਾਓ, ਪ੍ਰਾਪਰਟੀਆਂ ਬਣਾਓ, ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ, ਪਰ ਸਾਧ ਸੰਗਤ ਨੂੰ ਸਾਧ ਸੰਗਤ ਦੀ ਮਾਨਤਾ ਦੇਣੀ ਹੈ ਸਾਧ ਸੰਗਤ ਜੀ। ਗੁਰੂ ਨੂੰ ਗੁਰੂ ਦੀ ਮਾਨਤਾ ਦੇਣੀ ਹੈ, ਸਾਧੂ ਮਹਾਤਮਾ ਨੂੰ ਸਾਧੂ ਮਹਾਤਮਾ ਦੀ ਮਾਨਤਾ ਦੇਣੀ ਹੈ, ਨਾਮਦਾਨ ਨੂੰ ਨਾਮਦਾਨ ਦੀ ਮਾਨਤਾ ਦੇਣੀ ਹੈ। ਇਹ ਨਹੀਂ ਛੱਡ ਦੇਣਾ ਆਪਾਂ, ਜੇ ਛੱਡਾਂਗੇ ਸ਼ਦਾਈ ਅਖਵਾਵਾਂਗੇ ਸਾਧ ਸੰਗਤ ਜੀ। ਸ਼ਦਾਈ ਅਖਵਾਵਾਂਗੇ ਗੁਰੂ ਦੇ ਪਿਆਰੇ। ਕਹਿਤ ਕਬੀਰ ਰਾਮ ਭਜ ਬਉਰੇ, ਉਹ ਤੇਰਾ ਜਨਮ ਅਕਾਰਥ, ਤੇਰਾ ਜਨਮ ਵਿਅਰਥ ਜਾਂਦਾ ਹੁਣ ਪਿਆ। ਹੁਣ ਆਖਿਆ, ਤੇਰਾ ਜਨਮ ਵਿਅਰਥ ਜਾਂਦਾ ਪਿਆ ਸਾਧ ਸੰਗਤ ਜੀ। ਬਸ ਇੰਨੇ ਕੰਮ ਹੈ ਸਾਡਾ ਸਾਧ ਸੰਗਤ ਜੀ। ਸ਼ਾਦੀ ਕਰ ਲਈ, ਬੱਚੀਆਂ ਬੱਚੇ ਬਣਾ ਲਏ ਤੇ ਸਿਰ ਸੜਾਂ ਲੱਗੇ ਰਹੋ ਸਾਧ ਸੰਗਤ ਜੀ। ਅੱਗੇ ਨਹੀਂ ਜਾਣਾ, ਮਰਨਾ ਨਹੀਂ ਗਾ ਇੱਥੋਂ, ਗਾਂਹ ਜਾਣਾ ਆਪਾਂ ਨੇ। ਉੱਥੇ ਫਿਰ ਲੇਖਾ ਹੋਣਾ ਸਾਧ ਸੰਗਤ ਜੀ। ਉਹ ਫਿਰ ਪੁੱਛਣਾ ਵੀ ਕੀ ਤੈਨੂੰ ਜਾ ਕੋ ਆਏ, ਤੈਨੂੰ ਕਾਹਦੇ ਵਾਸਤੇ ਭੇਜਿਆ ਸੀ? ਸਿਰਫ ਬੱਚੀਆਂ ਬੱਚੇ ਬਣਾਉਣ ਭੇਜਿਆ ਸੀ ਤੈਨੂੰ ਕਿ ਕੋਠੀਆਂ ਬਣਾਉਣ ਵਾਸਤੇ ਭੇਜਿਆ ਸੀ ਤੈਨੂੰ? ਇਹ ਮੁਕਤੀ ਦਾ ਦਰ ਹੈ ਤੁਹਾਡਾ। 84 ਲੱਖ ਜੂਨ ਦਾ ਦਰਵਾਜ਼ਾ ਹੈ ਮਨੁੱਖਾ ਦੇਹ, ਇੱਥੋਂ ਵੜਨਾ ਅੰਦਰ ਸਾਧ ਸੰਗਤ ਜੀ। ਤੁਹਾਡੀ ਮਰਜ਼ੀ ਹੈ, ਮਨੁੱਖਾ ਸਵਰਗ ਨੂੰ ਵੜ ਜਾਓ, ਤੁਹਾਡੀ ਮਰਜ਼ੀ ਨਰਕ ਨੂੰ ਵੜ ਜਾਓ ਸਾਧ ਸੰਗਤ ਜੀ, ਤੁਹਾਡੀ ਆਪਣੀ ਮਰਜ਼ੀ ਗੁਰੂ ਦੇ ਪਿਆਰਿਓ, ਤੁਹਾਡੀ ਆਪਣੀ ਮਰਜ਼ੀ ਹੈ ਸਾਧ ਸੰਗਤ ਜੀ।